ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਮੇਰੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਪਿੰਡ ਨਾਨਗਰਾਂ ਦੇ ਵਿੱਚ ਸਾਹਮਣੇ ਇੱਕ ਖੂਹ ਹੈ, ਇਹਦੇ ਵਿੱਚ ਇੱਕ ਕੋਬਰਾ ਸੱਪ ਗਿਰਿਆ ਹੋਇਆ ਹੈ। ਸੋ ਲਾਈਵ ਤਸਵੀਰਾਂ ਦੇ ਨਾਲ ਜੁੜੇ ਰਹੋ ਸਾਡੇ ਨਾਲ ਤੁਸੀਂ। ਤੇ ਹੁਣ ਦੇਖਦੇ ਆ ਜੀ, ਸੱਪ ਕੱਢਾਂਗੇ ਬਾਹਰ। ਇਹ ਮੇਰੇ ਦੋ ਚੇਲੇ ਆ, ਇੱਕ ਆਹ ਹੈ ਮੁੰਡਾ ਅਰਸ਼ ਤੇ ਇਹ ਜਿਹੜਾ ਹੈਗਾ ਲਾਲੀ ਮੋਜੋਵਾਲ ਇਹਦਾ ਪਿੰਡ ਹੈ। ਤੇ ਆਹ ਦੇਖੋ ਜੀ, ਸੱਪ ਫੈਣ ਚੱਕਿਆ ਕਰਦਾ। ਆਹ ਦੇਖੋ ਜੀ, ਆਹ ਦੇਖੋ, ਤਿੰਨ ਬੰਦੇ ਜੁੜ ਗਏ ਤੇ ਪੰਜ ਬੰਦੇ ਜੁੜ ਚੁੱਕੇ ਆ।
ਆ ਰੱਸੀ ਦੇ।
ਇੱਕ ਮਿੰਟ ਰੁਕੋ ਜੀ, ਪੰਜ ਬੰਦੇ ਸਾਡੇ ਨਾਲ ਜੁੜ ਚੁੱਕੇ ਆ। ਤੇ ਆਹ ਦੇਖੋ ਜੀ, ਕੋਬਰਾ ਸੱਪ ਕਿੱਦਾਂ ਫਿਣ ਚੱਕਿਆ ਕਰਦਾ। ਆਹ ਦੇਖੋ, ਆਹ ਦੇਖੋ ਕਿੰਨਾ ਮੋਟਾ ਸੱਪ ਹੈ। ਇਹ ਮੁੰਡਾ ਸੱਪ ਫੜੂਗਾ, ਫੜੂਗਾ ਓਏ ਓ।
ਆਹੋ, ਹਾਂਜੀ ਹਾਂਜੀ।
ਹਾਂ ਅੱਛਾ, ਲਿਆ ਆ ਆ ਭਾਜੀ, ਆ ਦੇਈ ਆ ਰੱਸੀ 'ਚ ਫੰਦਾ ਬਣਾ ਕੇ ਦੱਸ ਮੈਨੂੰ, ਫਾਂਸੀ ਵਾਲਾ ਫੰਦਾ ਬਣਨਾ ਫੜੀ।
ਆ ਲਿਆ ਲਿਆ। ਟ੍ਰੇਡ ਦੀ ਜੀ ਮੈਂ।
ਟ੍ਰੇਡ ਹੈਗਾ ਤੂੰ, ਫੰਦਾ ਬਣਾ ਫਾਂਸੀ ਵਾਲਾ। ਆ ਬੰਦੇ ਚੌਵੀ ਛੱਬੀ ਬੰਦੇ ਜੁੜ ਗਏ। ਕਿੱਥੋਂ ਕਿੱਥੋਂ ਵੀਡੀਓ ਦੇਖਿਆ ਕਰਦੇ, ਦੱਸ ਦਿਓ ਆਪਣੇ ਆਪਣੇ ਪਿੰਡ ਦਾ ਨਾਂ। ਇਹ ਬੰਦੇ ਨਾ ਕਿਹੜਾ ਪਿੰਡ ਆ ਬਾਈ ਇਹ? ਨਾਨਕ ਦਾ ਢੱਕੀ ਐ।
ਮਾਜਰਾ ਟੱਕੀ।
ਇੱਥੇ ਤਿੰਨ ਚਾਰ ਪਿੰਡ ਨੇੜੇ ਨੇੜੇ, ਸਾਨੂੰ ਪਤਾ ਨਹੀਂ ਲੱਗਦਾ। ਇਹ ਨਹੀਂ ਪਲਟਦਾ, ਕੋਈ ਗੱਲ ਨਹੀਂ। ਤੇ ਬੰਦੇ ਹੋ ਗਏ ਚਾਲੀ, ਚਾਲੀ ਬੰਦੇ ਸਾਡੇ ਨਾਲ ਹੋ ਗਏ। ਉਹ ਕਿੱਥੇ ਗਿਆ ਉਹ ਦੂਆ? ਉਹ ਆ ਦੇਖੋ ਜੀ, ਉਹ ਲੈ ਲਓ, ਉਹਨੂੰ ਬਾਥਰੂਮ ਆ ਗਿਆ ਸੱਪ ਦੇਖ ਕੇ। ਆ ਦੇਖੋ ਸਨੇਕ ਕੈਚਰ ਨਵਾਂ। ਚੱਲ ਚੱਲ ਤੂੰ ਬਣਾ ਯਾਰ। ਓਏ ਆ ਦੇਖ ਲਓ ਜੀ, ਇਹ ਹਾਲ ਹੈ ਸਾਡੇ ਬੰਦਿਆਂ ਦਾ। ਇਹ ਜਿਹੜੇ ਆ ਬੰਦੇ ਆਏ ਨਹੀਂ ਕਹਿਣਾ ਪਹਿਲੇ ਮੂਤ ਗਏ ਸੱਪ ਦੇਖ ਕੇ।
ਜੀ ਕਹਿਣਾ ਪਹਿਲੇ ਮੂੰਹ ਦਾ।
ਉਹੀ ਗੱਲ ਹੋਣੀ ਆ। ਚਲੋ ਕੋਈ ਗੱਲ ਨਹੀਂ, ਹੁਣ ਅਰਸ਼ ਕੱਢੂਗਾ ਸੱਪ। ਚਲੋ ਪੈ ਜਾਵਾ ਫੰਦਾ। ਆ ਦੇਖੋ ਜੀ ਸੱਪ ਕੱਢਣ ਦਾ ਤਰੀਕਾ। ਜੇ ਕਿਸੇ ਖੂਹ 'ਚ ਸੱਪ ਗਿਰਿਆ ਤਾਂ ਫਾਂਸੀ ਦਾ ਫੰਦਾ ਬਣਾ ਕੇ ਉਹਦੇ ਗਲੇ 'ਚ ਪਾ ਕੇ ਸੱਪ ਨੂੰ ਉੱਪਰੋਂ ਚੱਕ ਲਓ। ਬੰਦੇ ਚੌਂਹਠ ਜੁੜ ਗਏ। ਆਪਣੇ ਆਪਣੇ ਪਿੰਡ ਦਾ ਨਾਂ ਦੱਸ ਦਿਓ ਛੇਤੀ ਛੇਤੀ।
ਓਏ ਉਹਨੂੰ ਉਹਨੂੰ ਇਹ ਡੰਡੇ ਨਾ ਕਰੋ, ਡੰਡੇ ਮਾਰੀ।
ਉਹ ਕਿੱਥੇ ਗਿਆ ਸੱਪ? ਇੱਧਰ ਆ ਗਿਆ। ਡੰਡਾ ਮਾਰੋ ਇਧਰ ਨੂੰ, ਡੰਡਾ ਮਾਰੋ ਉਧਰ ਨੂੰ ਕਰੋ ਸੱਪ ਨੂੰ। ਲੋ ਜੀ, ਸੱਤਰ ਬੰਦੇ ਜੁੜ ਗਏ। ਕਰ ਦੋ ਵੀਡੀਓ ਸ਼ੇਅਰ ਛੇਤੀ ਛੇਤੀ।
ਕਿੱਧਰ ਗਾ?
ਆ ਦੇਖੋ ਜੀ ਬੰਦੇ ਕਿੰਨੇ ਤਕੜੇ ਤਕੜੇ ਲਿਆਏ ਵੇ ਅੱਜ।
ਮੋਟੇ ਮੋਟੇ ਬੰਦੇ ਭਾਰੀ ਐ। ਇੱਧਰ ਮਾਰ ਡੰਡਾ ਇਹਨੂੰ, ਇੱਧਰ ਮਾਰ।
ਇਧਰ ਮਾਰ। ਤਿਹੱਤਰ ਬੰਦੇ ਜੁੜ ਗਏ ਜੀ। ਮਾਰ ਮਾਰ, ਇਧਰ ਹੁੰਦਾ ਵਾ ਮਾੜਾ ਜਿਹਾ।
ਡੱਡੂ ਹੀ ਨੇ ਖਾਦੇ।
ਇਹ ਖੂਹ ਥੋੜੀ ਨਾ ਕਹੇ ਤਾਂ ਦੂਆ ਹੈ, ਹੋਦੀ ਹੈ।
ਮਾਰ ਮਾਰ ਉੱਧਰ ਦੀ, ਉੱਧਰ ਦੀ ਡੰਡਾ ਮਾਰ।
ਸਤੱਤਰ ਬੰਦੇ ਜੁੜ ਗਏ ਜੀ ਸਾਡੇ ਨਾਲ।
ਓਏ ਉਧਰ ਦੀ ਮਾਰ ਡੰਡਾ।
ਉਹ ਦੇਖੋ ਜੀ ਸੱਪ ਵਿੱਚ ਗਾ।
ਮੂੰਹ ਕੋਲ ਤੇ ਨਹੀਂ ਮਾਰੀ ਹੁੰਦਾ, ਪੂੰਛ ਕੋਲ ਤੇ।
ਆ ਗਿਆ, ਆ ਗਿਆ ਉਧਰ ਨੂੰ।
ਓਹੋ, ਖੜ ਜਾ ਖੜ ਜਾ ਖੜ ਜਾ।
ਪਾ ਦੇ, ਪਾ ਦੇ, ਪਾ ਦੇ। ਡਰਾ ਕੇ ਰੱਖੋ ਇੱਧਰ ਦੇ ਸੱਪ ਨੂੰ। ਇੱਕ ਮਿੰਟ ਦਾ ਕੰਮ ਹੈ ਸੱਪ ਫੜਨਾ, ਜੇ ਕਿਤੇ ਮੈਂ ਹੱਥ ਹੱਥ ਰੱਸੀ ਫੜ ਲਈ।
ਉਹਦੇ ਮੂੰਹ ਵੱਲੋਂ ਕਰ, ਮੂੰਹ ਨਹੀਂ। ਉਹ ਜ- ਕੋਬਰਾ ਸੱਪ ਜ਼ਿਆਦਾ ਟਾਈਮ ਤੱਕ ਸਾਹ ਨਹੀਂ ਰੋਕ ਸਕਦਾ ਪਾਣੀ ਦੇ ਵਿੱਚ। ਇੱਕ ਸੌ ਦੋ ਬੰਦੇ ਜੁੜ ਗਏ। ਉਧਰ ਕਿਹੜਾ ਹੱਸਿਆ ਕਰਦਾ?
ਨਹੀਂ ਨਹੀਂ,
ਚੱਕ ਦੇ ਉਹ ਫਸਾ ਫਸਾ ਉੱਪਰ ਦੇ। ਉਹ ਉਹ ਯਾਰ ਕਿਆ ਕਰਿਆ ਕਰਦਾ, ਬੜਾ ਸੋਹਣਾ ਉੱਪਰ ਨੂੰ ਮੁੰਡੀ ਚੱਕੀ ਉਹਨੇ।
ਖੜ ਜਾ, ਇੱਕ ਮਿੰਟ ਖੜ ਜਾ ਯਾਰ,
ਉਹ ਨਹੀਂ ਯਾਰ, ਨਾ ਸਾਹ ਨਹੀਂ ਰੋਕ ਸਕਦਾ ਕੋਬਰਾ ਯਾਰ।
ਮੈਂ ਇਹਦਾ ਮੂੰਹ ਚਕਾਂਦਾ, ਤੂੰ ਵਿੱਚ ਵਿੱਚ
ਕੋਬਰਾ ਸੱਪ ਕਦੇ ਦਸ ਸੈਕਿੰਡ ਤੇ ਜ਼ਿਆਦਾ, ਪੰਦਰਾਂ ਸੈਕਿੰਡ ਤੇ ਜ਼ਿਆਦਾ ਸਾਹ ਨਹੀਂ ਰੋਕ ਸਕਦਾ। ਆ ਦੇਖੀ ਨਾ ਬਾਹਰ ਨੂੰ ਆਣਾ ਹੁਣ, ਇਹ ਜਿੰਨਾ ਵਾਈ ਲੁਕੀ ਜਾਵੇ ਸਾਹ ਪੂਰਾ ਹੋ ਜਾਣਾ ਉਹਦਾ। ਲੈ ਦੇਖੀ,
ਇਹੀ ਹੈ ਇੱਥੇ ਬੈਠ।
ਆ ਗਿਆ ਉਹ, ਆ ਗਿਆ ਉੱਪਰ ਨੂੰ। ਉਹ ਦੇਖ, ਉਹ ਦੇਖ, ਇੱਕ ਸੌ ਤੇਰਾਂ ਬੰਦੇ ਜੁੜ ਗਏ।
ਲੈ ਲੈ
ਬੰਦੇ ਪਤਾ ਨਹੀਂ ਕਿੱਥੋਂ ਕਿੱਥੋਂ ਦੇਖਿਆ ਕਰਦੇ ਤੇ ਇੱਕ ਸੌ ਤੇਰਾਂ ਬੰਦੇ।
ਓ ਯਾਰ, ਡੰਡਾ ਮਾਰੀ ਜਾਂਦਾ ਉਹਦੇ ਸਿਰ ਪਰ, ਡੰਡਾ ਨਾ ਮਾਰੀ।
ਲੈ ਹੁਣ ਕਰ।
ਜਿਹੜਾ ਉਹ ਫਸ ਜਾਣਾ, ਫਸ ਜਾਣਾ, ਟੈਨਸ਼ਨ ਲਓ ਬਾਬਾ ਬਾਬਾ ਇਹਦਾ ਰੁਕੋ ਭਾਈ, ਫਸ ਜਾਣਾ।
ਇੱਥੇ ਤੇ ਆਣਾ ਇਹਨੇ ਉੱਪਰੋਂ।
ਉੱਪਰ ਨੂੰ ਆਣਾ
ਮੰਡੀ ਹਿਮਾਚਲ ਤੋਂ ਦੇਖ ਰਹੇ ਭਾਜੀ ਇੱਕ।
ਉਹ ਇੱਥੇ ਤੇ ਆਣਾ ਇਹਨੇ ਉੱਪਰੋਂ, ਮੈਨੂੰ ਪਤਾ।
ਇੱਕ ਸੌ ਚੌਵੀ ਬੰਦੇ ਜੁੜ ਗਏ ਜੀ ਪੰਜਾਬ, ਹਿਮਾਚਲ, ਹਰਿਆਣਾ ਦੇ ਵੱਖ-ਵੱਖ ਹਿੱਸਿਆਂ ਤੋਂ।
ਉਹਨਾਂ ਛੇੜੀ ਨੂੰ, ਉਹਨਾਂ ਛੇੜੀ।
ਤੇ ਸੱਪ ਜਿਹੜਾ ਹੈਗਾ ਥੱਲੇ ਨੂੰ ਮੁੰਡੀ ਕਰ ਰਿਹਾ।
ਡਬੋਲੀਆ ਲੱਗਦਾ ਇਹ।
ਇਹ ਵੀ ਗੋਤਾਖੋਰ ਲੱਗਦਾ।
ਲਾਲੀ, ਉਹ ਓਏ ਲਾਲੀ, ਲਾਲੀ, ਇੱਧਰ ਦੀ ਖੂੰਜੇ ਤੇ ਮਾਰੀ ਨੂੰ ਮੜਾ।
ਜ਼ਿਆਦਾ ਪੜ੍ਹੇ ਲਿਖਿਆ ਲੱਗਦਾ, ਸਮਝ ਲੱਗਦਾ।
ਉਹ ਲਾਲੀ, ਇਹਨੂੰ ਸੱਪ ਫੜਨੇ ਨੂੰ ਕਿਹਾ ਇਧਰ ਨੂੰ। ਛੱਡ ਯਾਰ,
ਮੂੰਹ ਕਰ, ਚੱਲ ਗਿਆ ਤੂੰ। ਇੱਧਰ, ਇੱਧਰ, ਇੱਧਰ ਆ, ਉਹ ਰਸਤੇ ਤੇ।
ਬੇਇੱਜ਼ਤੀ ਹੋ ਕਰਾਂਦਾ। ਆਨੰਦਪੁਰ ਸਾਹਿਬ ਤੋਂ ਸੀਰਤ ਕੌਰ, ਅਮਨ ਅਮਨਦੀਪ ਭਾਜੀ ਸਾਊਦੀ ਅਰਬ ਤੋਂ ਦੇਖਿਆ ਕਰਦੇ ਗੁਰਨਾਮ।
ਹਾਂ, ਓਹੋ ਓਹੋ ਓਹੋ
ਆਹ ਦੇਖੋ ਜੀ, ਇਹ ਲੋ ਜੀ, ਇੱਕ ਸੌ ਅੜਤਾਲੀ ਬੰਦੇ।
ਓਹੋ ਓਹੋ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ।
ਮਨੀਲਾ, ਮਨੀਲਾ ਕਿੱਧਰ ਹੋਇਆ ਭਾਜੀ ਦੱਸੋ?
ਇੱਧਰ ਫੜ, ਅੱਗੇ ਵੱਲ ਫੜ ਇੱਧਰ। ਓਹੋ, ਨਿਕਲ ਜਾਣਾ, ਨਿਕਲ ਜਾਣਾ, ਨਿਕਲ ਜਾਣਾ।
ਇਧਰੋਂ ਹਿਲਾ, ਡੰਡੇ ਨਾਲ ਹਿਲਾ ਦੂਜੀ।
ਹੁਸ਼ਿਆਰਪੁਰ ਤੋਂ, ਇੰਗਲੈਂਡ ਇੰਗਲੈਂਡ ਤੋਂ ਭਾਜੀ ਗੁਰਪਿੰਦਰ ਸਿੰਘ।
ਬੰਦਾ ਬੰਦਾ ਫੜ, ਫੜ, ਫੜ ਲੈ, ਫੜ ਲੈ, ਫੜ ਲੈ, ਫੜ ਲੈ। ਉਹ ਫੜ, ਤੂੰ ਫੜਦਾ
ਉਹ ਨਾ ਨਾ, ਤੂੰ ਥੱਲੇ ਰੱਸੀ ਬਿਠਾਲ ਦੇ ਥੱਲੇ ਯਾਰ, ਉਹ ਰੱਸੀ ਥੱਲੇ ਬਿਠਾਲ ਦੇ।
ਨਹੀਂ ਬੈਠ। ਬਸ ਬਸ, ਤੇ ਰਹਿਣ।
ਰੁਕ ਜਾ, ਰਹਿਣ ਦੇ। ਉਹ ਇੱਕ ਤੋਰ ਹੀ ਨਾ ਆਪੇ ਨਿਕਲਣ ਸੱਪ ਨੇ। ਮੇਰਾ ਹੱਥ ਹੀ ਲਵਾਉਣਾ ਤੁਸੀਂ। ਉਹ ਫੋਨ ਆ ਗਿਆ ਉਧਰ ਹੀ ਨੂੰ। ਇਹ ਕਿਸੇ ਨੂੰ ਫੋਨ ਆਈ ਜਾਂਦਾ, ਕਿਸੇ ਨੂੰ ਮੇਤੇ ਹੋਰ ਸੁਣਦੇ। ਚਲੋ।
ਖਿੱਚ ਦੇਣਾ ਉੱਪਰ ਨੂੰ ਜਦੀ।
ਹਾਂ ਹਾਂ
ਹਾਂ, ਖਿੱਚ ਦੀ, ਸ਼ਾਬਾਸ਼। ਹਲਾਈ ਨੂੰ ਇਹ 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 ਇਹ।
ਓ ਓ ਓ ਓ, ਨਿਕਲ ਜਾਣਾ, ਨਿਕਲ ਜਾਣਾ, ਨਿਕਲ ਜਾਣਾ।
ਨਾ ਨਾ ਨਾ, ਉਹ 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 ਨਾ ਉਹ ਨਾ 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 ਨਿਕਲ। ਉਹ ਗਿਆ, ਚੱਕ ਸਾਲਾ, ਚੱਕ ਲੈ, ਚੱਕ ਲੈ। ਉਹ ਟੈਟ ਕਰ ਲੈ। ਉਹ ਠੀਕ ਹੈ, ਠੀਕ ਹੈ, ਠੀਕ ਹੈ, ਸ਼ਾਬਾਸ਼। ਉਹ ਫੜ ਲੈ, ਫੜ ਕੇ ਰੱਖੀ, ਫੜ। ਓ ਯਾਰ, ਇਹਨਾਂ ਤੇਜ਼ ਤੇਜ਼ ਗਾਣਾ ਖਿੱਚਿਆ ਉਹਨਾਂ ਇੱਥੇ, ਉਹਨੇ ਉਹਨਾਂ ਆਪੇ ਇੱਕ ਬੈਠਾ ਰਹਿਣਾ ਤਾਂ ਉੱਪਰ ਵੀ ਦੇ ਰਸਤੇ ਦੇ।
ਯਾਰ, ਉੱਤੇ ਕਹਿੰਦਾ ਡਰਿਆ ਕਰਦਾ ਤੂੰ।
ਉਹ ਡਰਿਆ ਕਿੱਥੇ ਕਰਨਾ?
ਓਏ, ਸਨੇਕ ਕੈਚ ਨਹੀਂ ਬਣ ਸਕਦਾ।
ਛੱਡ ਯਾਰ। ਉਹ ਭਾਈਏ ਦੇ ਵੀ ਸਾਹ ਸੁੱਕ ਗਏ ਮੈਨੂੰ ਲੱਗਦਾ।
ਬਣ ਜਾਣਾ, ਬਣ ਜਾਣਾ, ਬਣ।
ਮਹਿਤਪੁਰ ਤੋਂ ਵੀ ਇੱਕ ਮੇਰਾ ਵੀਰ ਦੇਖ ਰਿਹਾ, ਕੁਵੈਤ ਤੋਂ, ਜਰਮਨੀ ਤੋਂ ਬੰਦੇ ਦੇਖਿਆ ਕਰਦੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਕੰਟਰੀਆਂ ਤੋਂ। ਇੱਕ ਸੌ ਸਤੱਤਰ ਬੰਦੇ ਜੁੜ ਗਏ। ਤੁਸੀਂ ਬੇਇੱਜ਼ਤੀ ਕਰਾਤੀ ਮੇਰੀ ਯਾਰ।
ਲਿਆ ਅੰਦਰ। ਹੋਰ
ਇੱਕ ਸੌ ਚੁਹੱਤਰ ਬੰਦੇ ਹੋ ਗਏ ਯਾਰ, ਅੱਧੇ ਆ ਤੁਹਾਡੀ ਵੀ ਯਾਰ।
ਤਾਂ ਮੈਂ ਹੀ ਫੜ ਲੈਂਦਾ ਉਹਨੂੰ।
ਇੱਕ ਸੌ ਚੁਰਾਸੀ ਬੰਦੇ ਜੁੜ ਗਏ, ਹੁਣ ਬੰਦੇ ਵੀ ਵੱਧ ਗਏ। ਪਤਾ ਨਹੀਂ ਕਿੱਥੋਂ ਕਿੱਥੋਂ, ਭੈਣ ਕੈਨੇਡਾ, ਅਮਰੀਕਾ ਤੋਂ ਬੰਦੇ ਦੇਖਿਆ ਕਰਦੇ ਤੁਹਾਨੂੰ। ਕਮਾਲ ਦੇ ਤੁਸੀਂ ਸਨੇਕ ਕੈਚਰ ਆ ਯਾਰ। ਉਹ ਚੱਕ ਦੇ। ਉਹ
ਫੜ ਜਾ, ਨਹੀਂ ਪਿਆ।
ਕਾਹ ਡੱਡਾ ਲੈ ਕੇ ਉਧਰ।
ਮੈਂ ਕਹਿੰਦਾ ਕਾਹਨੂੰ ਕਾਹਨੂੰ ਮੈਂ ਹੱਥ ਲਾਵਾਂ, ਚਾਹ ਜਾਂ ਸਿੱਖਿਆ ਕਰਦੇ ਮੁੰਡੇ ਕੰਮ, ਚੱਲ ਕੋਈ ਗੱਲ ਨਹੀਂ।
ਤੁਹਾਡੇ ਕੋਲ ਤੁਹਾਡੇ ਹੱਥਾਂ ਨਾਲ ਹੋਵੇ ਸ਼ੁਭ ਕੰਮ ਅੱਜ।
ਭਾਜੀ ਬੇ
ਨਹੀਂ, ਪਹਿਲਾਂ ਦੇਖ ਲਈਏ, ਇੰਨੇ ਉਹ ਗੱਲਾਂ ਬਹੁਤ ਆਉਂਦੀਆਂ ਇਹਨਾਂ ਨੂੰ। ਚਲੋ
ਲਾਲੀ
ਆ ਦੋ ਸੌ ਬਾਰਾਂ ਬੰਦੇ ਜੁੜ ਗਏ, ਨਾਲਾਗੜ੍ਹ ਹਿਮਾਚਲ ਸਾਈਡ, ਇੱਧਰ ਪਤਾ ਨਹੀਂ ਕਿੱਥੋਂ ਕਿੱਥੋਂ, ਆ ਚਾਰ ਪੰਜ ਕੰਟਰੀਆਂ ਦੇ ਵਿੱਚ ਨਾਂ ਹੀ ਨਹੀਂ ਬੋਲਿਆ ਹੋਇਆ ਕਰਦੇ ਇੰਗਲਿਸ਼ ਵਿੱਚ, ਕਿਆ ਲਿਖਿਆ ਵੀ ਨਹੀਂ।
ਆਣ ਦੇ ਆਣ ਦੇ ਇਹਨੂੰ ਆਣ ਦੇ ਹੁਣ।
ਆ ਦੇਖ, ਇਹ ਫਸਾ ਦੇ ਹੁਣ, ਫਸਾ ਦੇ, ਫਸਾ ਦੇ।
ਓਹੋ,
ਹਾਂ, ਇੱਧਰ ਫਿਰ ਲੈ ਚੱਲ।
ਲੈ ਆ ਦੇਖੋ ਜੀ, ਸੱਪ ਬੜਾ ਤੇਜ਼ ਹੈ।
ਐਕਟਿਵਾ ਸਾਹਿਬ ਫਾਟੇ ਦੀ ਗੱਲ ਨਹੀਂ ਕੋਈ।
ਕਰਨਾਲ ਤੋਂ, ਦੁਬਈ ਤੋਂ ਬੰਦੇ ਆਪਣਾ ਕੰਮ ਛੱਡ ਕੇ ਤੁਹਾਨੂੰ ਦੇਖਿਆ ਕਰਦੇ, ਸੱਪ ਫੜੂਗੇ ਥੋਤੇ ਇੱਕ ਸੱਪੇ ਨਹੀਂ ਨਿਕਲਿਆ ਕਰਦਾ।
ਉੱਪਰ ਤੇ ਮੈਂ ਕਹਿੰਦਾ ਉੱਪਰ ਤੇ ਪਾਓ।
ਉੱਪਰ ਤੇ ਸਾਲਾ
ਉੱਪਰ ਦੇ ਪਾ, ਚੱਕ ਕੇ ਉੱਪਰ ਦੇ ਪਾ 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 ਪਾ।
ਇੱਥੇ ਇੱਥੇ ਪਾ ਦੇ।
ਉੱਪਰ ਤੇ ਨਾ ਹਿੱਲ ਜਾਂਦਾ ਭਾਜੀ ਉਹ। ਐ ਦੇ ਐ ਦੇ।
ਇੱਕ ਮਿੰਟ ਫੜਾਈ ਮੇਰੇ ਕੋਲ, ਛੱਡ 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 ਦੇ।
ਆ ਦੇਖ, ਆ ਦੇਖਿਓ ਸਰ ਦਾ ਕਮਾਲ ਦੇਖਿਓ ਜੀ।
ਆ ਦੇਖੀ ਇਹ ਆ ਆ ਇੱਕ ਮਿੰਟ, ਆਇਆ ਪੁੱਤ ਆ ਜਾ, ਇੱਕ ਨਾ ਫਸਾ ਦੇਣਾ ਮੈਂ, ਤੂੰ ਇੱਧਰ ਮਾਰੀ ਮਾੜਾ ਜਾਵੇ, ਆ ਜਾ ਆ ਜਾ।
ਓਹੋ ਸਰ ਨੂੰ ਕਹਿ ਇੱਧਰ ਨੂੰ ਦਿਓ ਡੰਡਾ ਮੈਨੂੰ ਦੇ ਸਰ।
ਉਹ ਤੂੰ ਕਾਹਨੂੰ ਹਲਾਇਆ ਕਰਦਾ ਉਹਨੂੰ ਡੰਡੇ ਫੇ ਡਰਾਈ ਜਾਂਦਾ ਯਾਰ।
ਉਹ ਸਰ ਫੜਿਓ ਫੜਿਓ ਇੱਕ ਮਿੰਟ
ਮੇਰੇ ਕਹੇ ਮੇਰੇ ਕੋ ਬਣਾਈ ਬਣਾਈ ਮੈਂ ਤਾਂ ਸਰ।
ਉਹ ਰੁਕ ਜਾ, ਤੂੰ ਲਾਈਵ ਫੜਾਈ,
ਇੱਧਰ। ਹਾਂ ਬਸ ਹੁਣ ਇੱਥੇ ਰੱਖਣਾ ਮੈਂ ਇਹਨੂੰ ਛੇੜ ਕੇ।
ਫਸੂਗਾ ਫਸੂਗਾ, ਕੋਈ ਟੈਨਸ਼ਨ ਨਹੀਂ ਹੈਗੀ,
ਉਹ ਇੱਧਰ ਮੁੰਡਾ ਜਾ ਇੱਧਰ ਚੱਲ
ਕੋਈ ਗੱਲ ਫੜ ਹੋਣਾ ਫੜ ਵੇ ਕਰ। ਦੋ ਸੌ ਦਸ ਬੰਦੇ ਜੁੜ ਗਏ ਯਾਰ, ਬਠਿੰਡੇ ਸਾਈਡ ਤੇ ਬੰਦੇ ਦੇਖੀ ਜਾਂਦੇ ਉਧਰ ਸਾਨੂੰ।
ਉਹ ਵੀ ਲੁਕਦਾ ਜਾ ਕੇ ਹੈ।
ਬੱਲੇ ਬੱਲੇ,
ਉੱਪਰ ਹੋਣਾ ਚੱਲ।
ਦੋ ਸੌ ਬੱਤੀ ਹੋ ਗਏ। ਇੱਕ ਕਹਿੰਦਾ
ਚੱਲ ਬਈ
ਲੈ ਆਇਆ ਭਾਈ, ਆਇਆ।
ਕਿੱਥੇ ਹੈਗਾ? ਅੱਛਾ ਉਹ ਮੈਂ ਇੱਧਰ ਲਾਈਵ 'ਚ ਧਿਆਨ ਆ ਗਿਆ ਮੇਰਾ, ਰੁਕ ਗਿਆ।
ਆ ਗਿਆ। ਓਹੋ ਲਾਈ ਫੜੋ।
ਉਹ ਇੱਕ ਮਿੰਟ, ਫੜ ਹੋਣਾ ਫੜ ਹੋਣਾ ਫੜ ਪੁੱਤ, ਪੈਰ ਪਾ ਦੇਣਾ ਤੂੰ।
ਫੜ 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 ਫੜ।
ਉਹ ਆ ਜਾ ਪੁੱਤ, ਇੱਕ ਮਿੰਟ, ਆ ਜਾਊਂਗਾ ਆ ਜਾਊਂਗਾ, ਟੈਨਸ਼ਨ ਟੈਨਸ਼ਨ ਲੈ, ਟੈਨਸ਼ਨ ਲੈ, ਫਾਜਣਾ ਭਾਈ, ਕੋਈ ਗੱਲ
ਤੁਸੀਂ ਹੱਥ ਨਾ ਫੜੋ ਤੁਸੀਂ।
ਉਹ ਬੜਾ ਕਿਤੇ ਜੰਗਲ ਛੱਡਣਾ ਨਾ ਮੈਂ
ਨਹੀਂ। ਬੰਦੇ ਵੀ ਦੇਖਿਆ ਕਰਦੇ, ਬੰਦਿਆਂ ਨੂੰ ਮਾੜਾ ਜਿਹਾ ਮਨੋਰੰਜਨ ਵੀ ਹੋ ਲੈਣ ਦੋ ਬੰਦਿਆਂ ਦਾ।
ਇੱਥੇ ਤੇ ਮੁੜ ਕੇ ਨਾ ਹੋਵੇ
ਉਹ ਕੁੰਡੀ 'ਚ ਵੀ ਫਸ ਗਿਆ ਨਾ, ਮੈਂ ਚੱਕ ਲੈਣਾ ਉੱਪਰ ਨੂੰ ਹੀ ਸੁਣਾਈ।
ਜਿਹੜਾ ਇਹ ਚੂਹੇ ਖਾਏਗਾ ਮਤਲਬ ਮੈਂ
ਕੁੰਡੀ 'ਚ ਫਸਾ ਨਹੀਂ ਤਾਂ ਜੇ ਜ਼ਿਆਦਾ ਗੱਲ ਕੀ।
ਓਏ ਲਾਲੀ, ਓਏ ਇਹ ਪੱਕੀ ਹੈ ਤੁਹਾਡੇ ਕਰ ਦੇਂਗੀ?
ਇਹ ਪੱਕੇ ਆ, ਪੱਕੇ ਆ, ਉਹ ਪੱਕਾ ਹੈ, ਜਿੱਦਾਂ ਮਰਜ਼ੀ
ਹੈ ਮੈਂ
ਪੱਕੇ ਨਹੀਂ ਆ ਕੋ ਫੜਾ।
ਫੜਦਾ ਲਾ।
ਫੜ ਜਾਵਾਂ?
ਉਹ ਪੱਕ ਨਾ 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 ਨਾ,
ਦੇਖ ਲੋ।
ਉਹ ਵੀਰਾ ਪੱਕਾ ਫਿਰ ਕੀਤਾ ਔਖਾ।
ਖਿੜਕ ਖਿੜਕ ਨਾਲ ਯਾਰ। ਉਹ ਰਹਿਣ ਦਾ ਕੋਈ ਦੇਖ ਸੋ।
ਉਹਦਾ ਰਿਸਕ ਹੈ ਨਾ।
ਖੜ ਦੇ ਖੜ ਦੇ ਇੱਕ ਮਿੰਟ ਯਾਰ, ਬਾਅਦ ਚ ਫੜ।
ਚੱਲ ਆਣ ਦੇ ਆਣ ਦੇ, ਆ ਫੜੀਓ ਮਾੜਾ ਜਿਹਾ ਇੱਧਰ।
ਰਿਕਸ਼ਾ ਹੀ ਮਾਰੇ। ਉਹ ਲਿਆ ਯਾਰ ਮੇਰੇ ਕੋਲ ਲਿਆ, ਇੱਧਰ ਨੂੰ ਲਿਆ ਇਹਨੂੰ ਸੱਪ।
ਸਾਊਦੀ ਅਰਬ ਪਿੰਡ ਭਲਾ ਭਨਾਮ, ਭਨਾਮ ਤੋਂ ਵੀ ਲੋਕਲ ਬੰਦੇ ਵੀ ਦੇਖਿਆ ਕਰਦੇ ਆ ਇੱਧਰ ਦੇ।
ਲੈ ਅਰਸ਼।
ਆ ਦੇਖੋ, ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਤਾਂ ਦੱਸ ਦਿਓ ਇਹਨਾਂ ਵਿੱਚ ਕੋਈ ਕੋਈ ਦਾ ਮਾਸੜ ਮੁਸੜ ਕੋਈ ਹੈਗਾ, ਦੇਖ ਲਓ।
ਮਾਸੜੀ ਕਹੀਂ ਹੋਰ ਨਾ ਕੁਝ ਕਹਦੇ।
ਆ ਫਸ ਗਿਆ ਫਸ ਗਿਆ, ਚੱਕ ਲੈ ਚੱਕ ਲੈ। ਆ ਦੇਖੋ ਜੀ, ਆ ਗਿਆ ਸੱਪ ਉੱਪਰ ਆ ਗਿਆ। ਆ ਦੇਖੋ ਜੀ, ਆਣ ਦੇ ਆਣ ਦੇ, ਕੋਬਰਾ ਸੱਪ ਗਾ। ਮਾਰ ਇੱਧਰ ਨੂੰ ਭਗਾ ਕੇ, ਮਾਰ ਇੱਥੇ ਨੂੰ, ਇੱਧਰ ਮਾਰ ਭਗਾ ਕੇ, ਆ ਜਾ, ਆਣ ਦੇ, ਮਾਰ ਭਗਾ ਕੇ, ਚੱਲ ਮਾਰ ਦੇ ਇੱਧਰ ਨੂੰ। ਆ ਦੇਖੋ ਜੀ ਕਿੰਨਾ ਤਗੜਾ ਸੱਪ ਗਾ। ਆ ਕੋਬਰਾ ਮੇਰੇ ਵੱਲੋਂ ਹੀ ਆਇਆ ਕਰਦਾ। ਆ ਦੇਖੋ ਆ ਦੇਖੋ ਆ ਦੇਖੋ, ਨੱਠ ਗਿਆ ਨੱਠ ਗਿਆ ਨੱਠ ਗਿਆ, ਘੇਰਾ ਪਾ ਲਓ ਓਏ।
ਕਮਾਲ ਹੈ, ਦੱਬ ਲੈ ਜਾਂ ਮੂੰਹ ਦੱਬ ਲੈ। ਆ ਦੇਖੋ, ਉਹ ਉਹ ਮਰ ਜਾ ਸਾਲਿਆ। ਉਹ ਆ ਦੇਖੋ, ਉਹ ਉਹ ਲੈ ਸੱਪੇ ਦੀ ਫੜ ਹੋਇਆ ਕਰਦਾ। ਛੱਡ ਯਾਰ ਲਾਲੀ। ਉਹ ਦੇਖ ਓਏ, ਕਮਾਲ ਹੋ ਗਈ ਯਾਰ। ਦੋ ਸੌ ਇਕਵੰਜਾ ਬੰਦੇ ਜੁੜ ਕੇ ਬੇਇੱਜ਼ਤੀ ਕਰਾਇਆ ਕਰਦੇ ਮੇਰੀ ਤੁਸੀਂ ਯਾਰ। ਹਾਂ, ਫੜ ਕੇ ਰੱਖ। ਉਹ ਛੋਟਾ ਡੰਡਾ ਲੈ ਕੇ ਦੱਬ ਮੂੰਹ। ਆ ਦੇਖੋ ਜੀ, ਨਿਕਲੀ ਜਾਂਦਾ ਸੱਪ। ਦੱਬ ਕੇ ਰੱਖੀ।
ਇੱਕ ਛੋਟਾ ਡੰਡਾ ਲਿਆਈ।
ਉਹ ਛੋਟਾ ਡੰਡਾ ਲਿਆਓ ਯਾਰ।
ਛੋਟਾ ਲਗਾ ਛੋਟਾ ਭਾਜੀ ਯਾਰ। ਖਿੱਚ।
ਆਹ ਤੇ ਬੜੀ ਮੁਸ਼ਕਲ ਨਾਲ ਜੀ ਸੱਪ ਕਾਬੂ ਕੀਤਾ। ਉਹ ਵੀ ਨਿਕਲਿਆ ਕਰਦਾ, ਉਹ ਵੀ ਨਿਕਲਿਆ ਕਰਦਾ। ਲੈ ਨਿਕਲ ਗਿਆ। ਕਮਾਲ ਹੈ ਯਾਰ, ਆ ਬੰਦਾ ਯਾਰ ਸਨੇਕ ਕੈਚਰ ਬਣਨਾ ਹੀ ਨਾ। ਆ ਫੜ ਲੈ, ਦੱਬ ਲੈ, ਦੱਬ ਲਾ ਦੇ, ਮੇਰੇ ਵੱਲੋਂ ਆ ਗਿਆ। ਹਾਂ, ਦੱਬ ਲੈ, ਰੁਕ ਜਾ, ਰੁਕ ਜਾ, ਇੱਧਰ ਰੱਖੀ।
ਓ ਯਾਰ
ਆਹ ਦੇਖੋ ਜੀ, ਅਰਸ਼ ਅਰਸ਼ ਨੇ ਫੜਿਆ ਸੱਪ। ਤੂੰ ਤੇ ਤੂੰ ਨਹੀਂ ਕਦੇ ਵੀ ਕਾਮਯਾਬ ਹੋ ਸਕਦਾ। ਕਮਾਲ ਹੈ। ਉਹਦੇ ਉਹਦੇ ਵੀ ਛੁੱਟ ਗਿਆ।
ਯਾਰ
ਟੈਨਸ਼ਨ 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 ਲਓ, ਟੈਨਸ਼ਨ ਲਓ, ਟੈਨਸ਼ਨ। ਉਹ ਨਹੀਂ ਭਾਈ, ਟੈਨਸ਼ਨ ਲਓ, ਸੱਪ ਹੁਣ ਥੱਕ ਜਾਣੇ। ਆਹ ਦੇਖ ਬੰਦਾ ਆ ਭਾਈ, ਆ ਆ ਭਾਈ ਆਰਮੀ ਚੋਂ ਰਿਟਾਇਰ ਹੋਇਆ ਬਾਈ।
ਯਾ ਬੱਲੇ ਓਏ। ਆਰਮੀ ਚੋਂ ਲਟੈਰ।
ਆਹ ਦੇਖੋ, ਲੈ ਲੈ ਲੈ, ਰੁਕ ਜਾ। ਉਹ ਥੱਕ ਲੈਣ ਦੇ, ਥੱਕ ਲੈਣ ਦੋ ਭਾਈ, ਰੁਕ ਜਾ। ਉਹ ਰੁਕ ਜਾ ਕਾਲੂ, ਰੁਕ ਜਾ, ਥੱਕ ਲੈਣ ਦੇ ਭਾਈ, ਇਹ ਜ਼ੋਰ ਲਾ ਕੇ ਰੱਖੀ। ਆਹ ਦੇਖ, ਨਾ ਨਾ ਤਾਂ ਦੱਸ ਦਿਓ ਆਪਣਾ।
ਮੇਰਾ ਨਾਮ ਹੇਮਰਾਜ।
ਹੇਮਰਾਜ ਹੈ ਇਹ ਬੰਦਾ, ਪੈਰਾ ਕਮਾਂਡੋ ਚ ਦਾ ਪਹਿਲਾਂ ਇਹ।
ਲੈ ਭਾਈ, ਆ ਦੇਖ, ਹੁਣ ਦੇਖ।
ਉਹ ਲਾਲੀ ਨੇ ਫੜ ਲਿਆ।
ਕਰੀ ਭਾਜੀ।
ਹਾਂ, ਆ ਲੈ, ਆ ਦੇਖੋ।
ਹੁਣ ਆ ਗਿਆ ਜੀ, ਹੁਣ ਪੂਰਾ।
ਗੋਲ ਨਹੀਂ ਜਿੰਦਾ ਦਾ ਮਾਮਾ।
ਗੋਲ ਨਹੀਂ ਕਿੱਥੇ ਮਾਮਾ ਇਹਦਾ?
ਨਹੀਂ, ਜੇ ਸਾਡਾ ਉਹ ਕਮਲਾ ਨਹੀਂ ਹੈਗੀ, ਸਾਡੀ ਭੈਣ ਹੈਗੀ।
ਅੱਛਾ, ਹਾਂ ਹਾਂ ਅੱਛਾ, ਠੀਕ ਆ।
ਅੰਦਰ ਹੋਣੀ ਚਾਚੀ ਹੋਣੀ, ਉਹ ਸਾਡੇ ਭਾਣਜੇ ਆ।
ਮੱਖਣ ਦਾ ਹੀਰਾ ਬੰਦਾ ਯਾਰ,
ਬਹੁਤ ਮੱਖਣ ਹੀ ਆ ਉਹ।
ਮੱਖਣ ਹੀ ਆ ਬਸ, ਮਲਾਈ ਹੁਲੀ ਹੈ ਨਹੀਂ ਉਹਦੇ ਚ,
ਮਲਾਈ ਗੱਲ ਹੋ ਗਈ।
ਮੱਖਣੇ ਬਣ ਗਿਆ ਸਿੱਧਾ ਉਹ। ਆ ਦੇਖੋ ਜੀ, ਸੱਪ ਕਿੱਦਾਂ ਮੂੰਹ ਬਾਹਰ ਨੂੰ ਕੱਢਿਆ, ਕਿੰਨਾ ਖਤਰਨਾਕ ਸੱਪ ਹੈ। ਕਿੰਨੇ ਬੰਦੇ ਨੇ ਘੇਰਾ ਪਾ ਕੇ ਸੱਪ ਫੜਿਆ ਇਹ। ਅੱਜ ਦੋ ਸੌ ਚੌਂਹਠ ਬੰਦੇ ਜੁੜ ਗਏ ਯਾਰ।
ਤੁਰਨ ਆਪੇ ਵਿੱਚ ਦੇ ਵੀ ਖਿਸਕਣ ਲੱਗ ਪਿਆ।
ਨਾ ਨਾ, ਉਹ ਨਹੀਂ ਨਹੀਂ, ਉਹ ਥੱਕ ਜਾਣਾ ਭਾਜੀ ਨੇ, ਦੋ ਮਿੰਟ ਲੱਗਣੇ। ਭਾਜੀ ਇੱਕ ਮਿੰਟ ਸੁਣੋ, ਮੈਂ ਤੁਹਾਨੂੰ ਦੱਸਾਂ। ਉੱਥੇ ਬੋਰੂ ਰੱਖੋ ਪਹਿਲਾਂ, ਸੱਪ ਐ ਥੋੜੀ ਫੜ ਆਉਣਾ ਹੈਗਾ। ਇਹ ਰੱਖੋ, ਇਹ ਟਰੱਕ ਖੜਾ ਕਰ, ਇਹ ਟਰੱਕ ਬੋਰੂ ਖੜਾ ਕਰ ਦੋ। ਲੈ ਸੱਪ ਤਾਂ ਫੜ ਹੋ ਗਿਆ, ਮਿੰਟ ਲਾਣਾ। ਹੁਣ ਦੇਖਿਓ ਮੈਂ ਫੜਨਾ ਸੱਪ ਇਹ। ਇੰਨਾ ਟਾਈਮ ਥੋੜੀ ਲਾਈ ਤੂੰ ਸੱਪ ਫੜਨੇ ਯਾਰ, ਕਮਾਲ ਦੇ
ਉਹ ਬੰਦਾ ਉਹਦੇ ਉਹਦੀ
ਆ ਦੇ।
ਉਹ ਕੀ ਕਰ।
ਉਹ ਤੇ ਤੇ ਲਾਠੀ ਨਾਲ ਦੱਬੇ ਨਹੀਂ ਹੁੰਦਾ ਯਾਰ, ਤੇ ਤਾਂ ਆਂਦੇ ਨਹੀਂ, ਸਾਰਾ ਮੂਡ ਖਰਾਬ ਕਰਤਾ ਸਾਡਾ ਯਾਰ। ਬਸ ਰੋਕੋ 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 ਭਾਈ, ਇੱਥੇ ਰੱਖੋ ਜੀ, ਛੱਡੋ ਇੱਕ ਮਿੰਟ, ਹਟ ਜਾ, ਹਟ ਜਾ, ਛੱਡ ਦੇ, ਛੱਡ ਦੇ। ਆ ਦੇਖ, ਆ ਦੇਖ, ਲੈ ਲੈ, ਆ ਦੇਖੋ ਜੀ, ਹੁਣ ਮੈਨੂੰ ਸੱਪ ਫੜਨਾ ਪਿਆ, ਇੱਕ ਦੋ ਮਿੰਟ ਦਾ ਕੰਮ ਹੈ ਸੱਪ ਨੂੰ ਪਾਉਣਾ ਬੋਰੀ 'ਚ। ਆ ਦੇਖੋ, ਇੰਨਾ ਡਰਾਮਾ ਨਹੀਂ ਕਰੀਦਾ ਹੁੰਦਾ। ਆ ਦੇਖ ਲੈ, ਆ ਪੁੱਤ ਵੜ ਜਾ ਹੁਣ ਆਪਣੇ ਆਪ, ਮੇਰੀ ਵੀ ਨਾ ਬੇਇੱਜ਼ਤੀ ਕਰੇ। ਚੱਲ ਆ ਦੇਖੋ, ਲੈ ਪੈ ਗਿਆ। ਐਦਾਂ ਹੁੰਦਾ, ਪਿੱਛੇ ਪੂਛ ਤੇ ਫੜ ਕੇ ਸੱਪ ਬੋਰੂ 'ਚ ਪਾ ਦੀਦਾ। ਇਹ ਚੇਲੇ ਰੱਖੇ ਵੇ ਮੈਂ, ਦੇਖੋ
ਯਾਰ ਸਨੇਕ ਕੈਚਰ ਦਾ ਭਾਈ ਕੰਮ ਇਹ ਕਰਦੇ, ਮੈਂ ਤਾਂ Gotakhor ਬੰਦਾ ਜੀ, ਮੈਂ ਸਨੇਕ ਕੈਚਰ ਦਾ ਕੰਮ ਇਹੀ ਕਰਦਾ।
ਆ ਦੇਖ। ਫੇ ਤੂੰ ਕੰਮ ਕਰ ਸਿੱਖਣਾ।
ਮੈਂ Gotakhor ਇਹ ਗੱਲ ਮੈਂ ਨਹੀਂ ਕਰਦਾ ਕੁਛ। ਯਾਰ ਡੈਡ ਬੋਡੀ ਕੱਢਤੀ ਆ ਮੈਂ, ਯਾਰ ਡੈਡ ਬੋਡੀ ਕੱਢਤੀ ਆ ਮੈਂ ਸਮੁੰਦਰ ਚੋਂ,
ਇਹ ਕਿੰਨੀਆਂ ਠੀਕ ਹੈ,
ਦਰਿਆਵਾ ਦਰਿਆਵਾ ਚੋਂ।
ਦਰਿਆਵਾਂ ਚੋਂ।
ਸਮੁੰਦਰ ਚੋਂ ਕਹਿੰਦੀ ਉਹਦੇ ਕੋਲ ਦਰਿਆ ਭਾਜੀ ਆ ਦਿਓ।
ਓਏ ਕੱਸ ਕੇ ਫੜੀ ਨੋ ਸਾਲਾ, ਕੱਸ ਕੇ ਫੜੋ ਨੋ। ਲੋ ਜੀ, ਦੋ ਸੌ ਅੱਸੀ ਬੰਦੇ ਜੁੜ ਗਏ, ਮਨੋਰੰਜਨ ਹੋ ਗਿਆ। ਤੇ ਜਿਹੜੇ ਵੀ ਮੇਰੇ ਭਰਾ ਵੀਡੀਓ ਦੇਖ ਰਹੇ, ਸ਼ੇਅਰ ਕਰ ਦਿਓ ਯਾਰ।
ਦੋ ਸੌ ਇਕਹੱਤਰ ਬੰਦੇ ਹੋ ਗਏ ਸਾਡੇ ਨਾਲ ਜੁੜੇ ਹੋਏ। ਆਹ ਦੇਖੋ, ਇਹ ਕਹਿੰਦਾ ਹਾਸੇ, ਇੱਕ ਬੰਦਾ ਕਹਿੰਦਾ ਹਾਸੇ ਦਾ ਤਮਾਸ਼ਾ ਨਾ ਕਰ ਲਿਓ। ਕਿਆ ਕਰੀਏ ਭਾਜੀ, ਬੰਦੇ ਟ੍ਰੇਨਡ ਕਰਨੇ ਪੈਂਦੇ, ਸਿਖਾਲਣਾ ਪੈਂਦਾ ਕੰਮ ਇਹਨਾਂ ਨੂੰ। ਮੇਤੇ ਬਾਅਦ ਹੀ ਇਹਨਾਂ ਨੇ ਸੱਪ ਫੜਿਆ ਕਰਨੇ। ਜੇ ਕੱਟ ਕੇ ਸਾਲ ਕੱਟ ਜਾਵੇ, ਇੰਨਾ ਹੀ ਬਹੁਤ ਹੈ ਮੇਰੇ ਤੋਂ ਬਾਅਦ।
ਲਾਲੀ ਚੱਕ।
ਚੱਕ ਲਾਲੀ, ਘੇਰਾ ਪਾ ਕੇ ਫੜਾ ਹੋਇਆ ਸੱਪ ਇਹ। ਲਾਲੀ ਦੇ ਕੋਲ ਕੁਝ ਵੀ ਨਹੀਂ ਹੁੰਦਾ ਓਏ, ਛੱਡ ਯਾਰ।
ਇੱਧਰ ਦੱਸ ਦੋ ਮਾੜਾ ਜਿਹਾ।
ਆਹ ਦੇਖੋ ਜੀ।
ਠੀਕ ਹੈ ਜੀ, ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਆ।
ਸਾਡੀ ਵੀਡੀਓ ਕਰ ਦਿਓ ਸ਼ੇਅਰ।
ਵੀਡੀਓ ਸ਼ੇਅਰ ਕਰ ਦਿਓ ਜੀ ਇਹਨਾਂ ਦੀ ਯੋਧਿਆਂ ਦੀ। ਇੱਜ਼ਤ ਤੇ ਬਚ ਗਈ ਸਾਡੀ ਅੱਜ, ਇੰਨਾ ਹੀ ਬਹੁਤ ਮੇਰੀ ਮਾਣ ਰੱਖ ਲਿਆ ਇਹਨਾਂ ਨੇ। ਚਲੋ ਠੀਕ ਹੈ ਜੀ, ਓਕੇ ਜੀ, ਬਾਏ।